ਬਾਣੀ ਦਾ ਹੁਕਮ ਆ, ਕਹਿੰਦੇ ਮਨ ਲੋਚੈ ਬੁਰਿਆਈਆਂ, ਗੁਰ ਬਚਨੀਏ ਮਨ ਹੋੜੀਐ, ਚਿੱਤ ਚਰਨ ਕਮਲ ਕਾ ਆਸਰਾ, ਚਿੱਤ ਚਰਨ ਕਮਲ ਸੰਗ ਜੋੜੀਐ। ਜਿਹੜਾ ਮਨ ਆ ਨਾ, ਇਹ ਹਮੇਸ਼ਾ ਬੁਰਿਆਈਆਂ ਲੋਚਦਾ ਰਹਿੰਦਾ। ਜਿਹੜਾ ਨਸ਼ੇ ਦਾ ਆਦੀ ਬੰਦਾ ਹੁੰਦਾ ਨਾ, ਉਹਦਾ ਆਮ ਇਨਸਾਨ ਨਾਲੋਂ 10 ਗੁਣਾ ਤੇਜ਼ ਮਨ ਚੱਲਦਾ ਹੁੰਦਾ। ਤੇ ਉਹਦੀਆਂ ਦੇਖੋ ਕਿੰਨੀਆਂ ਮਨ 'ਚ ਬੁਰਾਈਆਂ ਆਉਂਦੀਆਂ, ਕਿੰਨੀਆਂ ਚਲਾਕੀਆਂ ਆਉਂਦੀਆਂ ਹੋਣਗੀਆਂ। ਤੁਸੀਂ ਜਦੋਂ ਨਸ਼ਾ ਛੁਡਾਉਣ ਲਈ ਉਹਨੂੰ ਚਲਾਕੀਆਂ ਕਰਦੇ, ਤੁਹਾਨੂੰ ਵੱਧ ਚਲਾਕੀਆਂ ਕਰਦਾ ਉਹ। ਤੇ ਬਾਣੀ ਕਹਿੰਦੀ ਆ, ਗੁਰ ਬਚਨੀਏ ਮਨ ਹੋੜੀਐ। ਹੋੜਾ ਕੀ ਕਹਿੰਦੇ? ਪਿੰਡਾਂ 'ਚ ਦੇਖਿਆ ਆਪਾਂ, ਡੰਗਰ ਹੁੰਦਾ ਜਿਹੜਾ, ਕੋਈ ਮੱਝ ਜ਼ਿਆਦਾ ਛੜੱਪੇ ਮਾਰਦੀ ਹੁੰਦੀ ਆ, ਉਹ ਤੰਗ ਕਰਦੀ ਹੁੰਦੀ ਆ, ਉਹਦੇ ਗਲ ਵਿੱਚ ਡਾਹਾ ਪਾ ਦਿੰਦੇ ਨੇ। ਉਹ ਫਿਰ ਮੁੜ ਕੇ ਲੱਤਾਂ ਚੌੜੀਆਂ ਕਰਕੇ ਤੁਰੂ, ਭੱਜ ਨਹੀਂ ਸਕਦੀ। ਉਹ ਹੋੜਾ ਹੁੰਦਾ ਵਾ। ਗੁਰੂ ਦੇ ਸ਼ਬਦ ਦਾ ਗਲ ਵਿੱਚ ਹੋੜਾ ਪਾਓ ਤੇ ਜਿਹੜਾ ਮਨ ਛਾਲਾਂ ਮਾਰਨੋਂ ਹਟ ਜਾਂਦਾ ਵਾ। ਇਹ ਬਹੁਤ ਜ਼ਰੂਰੀ ਆ। ਜੇ ਤੁਸੀਂ ਚਾਹੁੰਦੇ ਹੋ ਸਹੀ ਤਰੀਕੇ ਨਾਲ ਤੁਹਾਡਾ ਬੱਚਾ ਨਸ਼ਾ ਛੱਡੇ, ਤਾਂ ਉਹਨੂੰ ਵਧੀਆ ਕਿਸੇ ਚੰਗੇ ਗੁਰਦੁਆਰੇ ਗ੍ਰੰਥੀ ਕੋਲ ਜਾ ਕੇ ਕਥਾ ਸੁਣਾਓ, ਕੀਰਤਨ ਚੰਗਾ ਲਾਓ। ਗ੍ਰੰਥੀ ਸਿੰਘ ਗੁਰੂ ਘਰ ਸੇਵਾ ਲਾਉਂਦੇ ਨੇ, ਕੋਈ ਪੌਦਿਆਂ ਦੀ ਸੇਵਾ, ਕੋਈ ਹੋਰ ਫਰਸ਼ ਦੀ ਸੇਵਾ, ਬੱਚੇ ਦਾ ਹੌਲੀ ਹੌਲੀ ਪ੍ਰੇਮ ਬਣਨ ਲੱਗ ਜਾਂਦਾ। ਕਿਉਂਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਹਮੇਸ਼ਾ ਪ੍ਰੇਮ ਦੇ ਨਾਲ ਕੰਮ ਹੁੰਦਾ ਵਾ। ਕਈ ਬੰਦੇ ਕਹਿਣਗੇ ਅਸੀਂ ਤਾਂ ਅਕਾਲ ਪੁਰਖ ਦੀ ਪੂਜਾ ਕਰਦੇ, ਹੋਰ ਕਿਸੇ ਦੀ ਨਹੀਂ ਕਰਦੇ ਜੀ, ਦੇਵੀ ਦੇਵਤਿਆਂ ਦੀ। ਅਕਾਲ ਪੁਰਖ ਦੀ ਕਦੇ ਪੂਜਾ ਨਹੀਂ ਹੁੰਦੀ, ਪੂਜਾ ਦੇਵੀ ਦੇਵਤਿਆਂ ਦੀ ਹੁੰਦੀ ਆ। ਅਕਾਲ ਪੁਰਖ ਨਾਲ ਪ੍ਰੇਮ ਹੁੰਦਾ ਕਿਉਂਕਿ ਸਾਡਾ ਪਿਓ ਆ। ਜਿਹਦਾ ਅਕਾਲ ਪੁਰਖ ਨਾਲ ਪ੍ਰੇਮ ਹੁੰਦਾ, ਗੁਰੂ ਨਾਲ ਪ੍ਰੇਮ ਹੋ ਜਾਂਦਾ, ਉਹ ਫਿਰ ਹੌਲੀ ਹੌਲੀ ਉਹ ਟੁੱਟਣ ਲੱਗ ਜਾਂਦਾ ਉਹ ਚੀਜ਼ਾਂ ਤੋਂ। ਮਹਾਰਾਜ ਦਾ ਬਚਨ ਆ, ਮਹਾਰਾਜ ਕਹਿੰਦੇ, ਜੇ ਰਸ ਵਿਸਰ ਗਏ ਰਸ ਔਰ, ਦੂਜੇ ਰਸ ਤਾਂ ਵਿਸਰਦੇ ਆ ਜੇ ਇਹ ਰਸ ਮਿਲ ਜਾਂਦਾ। ਜਦੋਂ ਨਾਮ ਦਾ ਰਸ ਮਿਲ ਜਾਂਦਾ ਨਾ, ਤਾਂ ਦੂਜੇ ਜਿਹੜੇ ਬਾਕੀ ਦੁਨਿਆਵੀ ਰਸ ਹੁੰਦੇ ਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਾਂ ਇਹ ਚੀਜ਼ ਤੇ ਉਹ ਸਾਰੇ ਖਤਮ ਹੁੰਦੇ ਆ।